ਤੁਹਾਡੀ ਲਾਲੀ ਦਾ ਕੀ ਰਾਜ਼ ਹੈ, ਇਹ ਦੱਸੋ।
ਮੈਂ ਹੱਸਦਾ ਬਹੁਤ ਰਹਿੰਦਾ।
ਇਹ ਸੱਚੀ ਗੱਲ, ਸੇਮ here.
ਅੱਛਾ, ਹਾਂ ਹਾਂ
ਹਾਂ, ਬਹੁਤ। ਅਸੀਂ ਰੀਅਲੀ
ਮੈਂ ਵੀ ਬਹੁਤ।
ਹਾਂ,
ਸ਼ੂਟਿੰਗ ਦੇ ਉੱਤੇ ਵੀ ਸਾਡੇ 'ਚ ਬਚਪਨ ਆ। ਕਹਿੰਦੇ ਜਿਹਦੇ 'ਚ ਬਚਪਨ ਹੈ ਨਾ, ਉਹਦੇ ਤੇ ਕਦੇ ਬੁਢਾਪਾ ਨਹੀਂ ਆ ਸਕਦਾ।
ਕੀ ਬਾਤ ਹੈ, ਕੀ ਬਾਤ।
ਬਸ ਮਸ਼- ਮਸ਼ਕਰੀਆਂ ਹਰ ਵਕਤ, ਵੱਡੇ ਤੋਂ ਵੱਡਾ ਦੁੱਖ ਇੱਧਰ ਦੀ ਪਾ ਕੇ ਇੱਧਰ ਦੀ ਕੱਢ ਦਿੰਦੇ ਹਾਂ, ਚੱਲ ਛੱਡ।
ਹੂੰ,
ਜਿੰਨਾ ਮਰਜੀ। ਹੁਣ ਵੀ ਤੁਹਾਨੂੰ ਪਤਾ ਆਪਣੇ ਸ਼ੂਟ ਤੇ ਮੈਂ ਕਿੰਨੀ ਬਿਮਾਰ ਸੀ ਉਦੋਂ, ਮੇਰੀ ਬੈਕ ਇੰਨੀ ਬਿਮਾਰ ਕਿ ਮੇਰੇ ਤੋਂ ਉੱਠ ਕੇ ਤੁਰਿਆ ਨਾ ਜਾਵੇ, ਪਰ ਅਸੀਂ ਇੰਨਾ ਕੁ ਫਨ ਕੀਤਾ ਤੇ ਸ਼ੂਟ ਕੀਤਾ।
ਹਾਂ ਹਾਂ, ਬਹੁਤ।
ਹੁਣ ਮੈਂ ਡਬਿੰਗ ਕਰਕੇ ਆਈ, ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਮੈਂ ਉੱਥੇ ਬਿਮਾਰ ਸੀ।
ਹਾਂ, ਜਮੀ ਨਹੀਂ ਲੱਗਦਾ।
ਇਹ ਮੈਨੂੰ ਮਤਲਬ ਮੰਜੇ ਤੇ ਪਈ ਨੂੰ ਇਹ ਚੁੱਕ ਕੇ ਇੱਧਰ ਕਰਦੇ ਸੀ, ਮੰਜਾ ਚੁੱਕ ਕੇ ਇੱਧਰ ਕਰਦੇ ਸੀ, ਪਰ ਮੈਂ ਸ਼ੂਟ ਕਰਦੀ ਸੀ, ਮੈਂ ਸਹੀ ਹੁੰਦੀ ਸੀ।
ਨਸ਼ਾ ਹੈ ਸਾਨੂੰ ਐਕਟਿੰਗ ਦਾ, ਅ, ਹੱਸਣ ਦਾ ਤੇ ਲੋਕਾਂ ਨੂੰ ਹਸਾਉਣ ਦਾ।
ਕੀ ਬਾਤ, ਕੀ ਬਾਤ ਹੈ, ਕੀ ਬਾਤ।
ਉਹ ਮੈਂ ਨਾ ਕਿਸੇ ਦਿਨ ਵੀਡੀਓ ਹੈਗੀ ਆ ਜਦੋਂ ਮੈਨੂੰ ਚੁੱਕ ਕੇ ਮੰਜੇ ਤੋਂ ਇੱਧਰ ਉੱਧਰ ਕਰਦੇ ਸੀ, ਮੈਂ ਪਾਉਣੀ ਆ ਉਹ।
ਹੂੰ
ਇਹਨੂੰ ਚੱਕ ਕੇ ਕਿ ਵੀ ਸੈੱਟ ਤੋਂ ਅ, ਮੰਜੇ ਹੀ ਚੱਕ ਲਿਆ ਦੋ ਤਿੰਨ ਜਣਿਆਂ ਨੇ।
ਜੀ,
ਕਹਿੰਦੀ ਮੈਂ ਤੋਂ ਉੱਠਿਆ ਨਹੀਂ ਜਾਂਦਾ ਵੀ ਬਿਮਾਰ ਆ।
ਮੰਜੇ
ਐਕਟਿੰਗ 'ਚ ਪਤਾ ਹੀ ਨਹੀਂ ਲੱਗਦਾ, ਚਿਹਰੇ ਤੇ ਕੁਝ ਨਹੀਂ ਪਤਾ ਨਹੀਂ, ਚਿਹਰੇ ਤੇ ਤਾਂ ਕੋਈ ਪਤਾ ਨਹੀਂ।
ਕੋਈ ਪਤਾ ਨਹੀਂ। ਹਾਂ,
ਹੂੰ, ਕੀ ਬਾਤ ਹੈ।
ਹਾਂ
ਵੈਸੇ ਲਾਈਕ ਤੁਸੀਂ ਇੰਨੀ ਸਾਰੀ ਫਿਲਮਾਂ ਕਰਦੇ ਹੋ ਬੈਕ ਟੂ ਬੈਕ, ਹੈ ਨਾ, ਕੈਰੈਕਟਰਸ ਜਿਹੜੇ ਨੇ ਮੈਂ ਕਹਿੰਦਾ ਸਾਡੀ ਪੰਜਾਬੀ ਫਿਲਮਾਂ ਨੂੰ ਬਣਾਉਂਦੇ ਨੇ, ਹੈ ਨਾ, ਬਟ ਉਹਨਾਂ ਕੋਲ ਇਸ ਟਾਈਪ ਦਾ ਕੰਮ ਹੁੰਦਾ ਕਈ ਵਾਰੀ ਇੱਧਰ ਚੱਲ, ਕਦੀ ਇੱਦਾਂ ਹੋਇਆ ਕਿ ਤੁਸੀਂ ਇੱਕ ਫਿਲਮ ਦਾ ਡਾਇਲੋਗ ਕਿਤੇ ਹੋਰ ਬੋਲਤਾ?
ਹਾਂਜੀ, ਉਸੇ ਦੀ ਯਾਦ ਕਰਨੇ ਪੈਂਦੇ ਨੇ ਨਾ, ਉਸੇ ਦੀ ਬੋਲੇ ਜਾਂਦੇ ਨੇ।
ਨਹੀਂ, ਕਦੀ ਹੋਇਆ ਕਿ ਉਸ ਕੈਰੈਕਟਰ ਨੂੰ ਤੁਸੀਂ ਉਧਰ ਥੋੜਾ ਜਿਹਾ ਕਰਤਾ, ਕਦੀ ਹੋਇਆ ਇੱਦਾਂ?
ਨਹੀਂ, ਏਦਾਂ ਤਾਂ ਨਹੀਂ ਹੋਇਆ ਹਨਾ।
ਏਦਾਂ ਨਹੀਂ, ਜਿਵੇਂ ਹੁਣ ਅਸੀਂ ਆਹ ਰੌਲਾ ਬੇਸਮੈਂਟ ਦਾ ਹੀ ਫਿਲਮ ਕਰਦੇ ਸੀਗੇ, ਜਦੋਂ ਸਾਨੂੰ ਸਕ੍ਰਿਪਟ ਦਿੰਦੇ ਸੀ, ਮੈਂ ਤੇ ਗੁਰਚੇਤ ਬਾਈ ਅਸੀਂ ਦੋਨੇ ਬਹਿੰਦੇ ਸੀਗੇ, ਅਸੀਂ
ਹੂੰ ਹੂੰ,
ਇੰਨੀ ਇੰਨੀ ਕੁ ਹੁੰਦੀ ਸੀ ਐਡੀ,
ਉਹਨੂੰ ਨਾ ਸਕ੍ਰਿਪਟ ਇੰਨੀ ਕੁ ਹੁੰਦਾ ਸੀ, ਅਸੀਂ ਐਡੀ ਸਕ੍ਰਿਪਟ ਬਣਾ ਦਿੰਦੇ ਬੈਠੇ ਬੈਠੇ। ਉਹ ਕਹਿੰਦਾ ਸੀ ਬਸ, ਉਹ ਕਹਿੰਦਾ ਸੀ ਬਸ
ਪੰਜ ਪਾ ਪਾ ਕੇ
ਕੀ ਬਾਤ ਹੈ,
ਕਰੋ, ਬਸ ਕਰੋ, ਹੁਣ ਤੁਸੀਂ ਹੀ ਖਾਣਾ ਸਾਰਾ।
ਬਸ ਕਰ।
ਕੀ ਬਾਤ ਹੈ। ਯਾਨੀ ਕਿ ਤੁਸੀਂ ਲਾਈਕ ਇਹ ਨਾ ਅ, ਮੈਂ ਭੱਲਾ ਜੀ ਦੇ ਨਾਲ ਦੇਖਿਆ ਹੋਇਆ, ਲੋਕ ਨਾ ਉਹਨਾਂ ਕੋਲ ਸੀਨ ਲੈ ਕੇ ਆਉਂਦੇ ਹੁੰਦੇ ਸੀਗੇ, ਭੱਲਾ ਜੀ ਨੇ ਉਹ ਸੀਨ ਨੂੰ ਨਾ ਐ ਐ ਐ ਐ ਉੱਦਾਂ ਕਰ ਦੇਣਾ।
ਹਾਂ ਹਾਂ,
ਉਹਨਾਂ ਨੇ ਮੈਂ ਲਾਈਵ ਕਰਦੇ ਹੋਏ ਦੇਖਿਆ ਹੈ।
ਪੰਚੀਸ
ਕਹਿੰਦੇ ਇਹ ਇੱਕ ਕਮੇਡੀਅਨ ਦੀ ਆਪਣੀ ਖੂਬੀ ਹੁੰਦੀ ਹੈ। ਕਹਿੰਦੇ ਜਨਰਲੀ ਕਿਉਂਕਿ ਬਹੁਤ ਵੱਡੇ ਵੱਡੇ ਕਮੇਡੀਅਨਸ ਕੋਲ ਲਿਖਿਆ ਹੁੰਦਾ ਤੇ ਕਈ ਕਮੇਡੀਅਨਸ ਉਹਨੂੰ ਬੁਣਦੇ ਨੇ, ਤੇ ਇਹ ਤੁਸੀਂ ਕਦੋਂ ਸ਼ੁਰੂ ਕੀਤਾ ਸੀ ਕਿ ਆਪਣੇ ਸੀਨ ਨੂੰ ਤੁਹਾਨੂੰ ਆਉਂਦਾ ਕੁਛ, ਉਹਨੂੰ ਬੁਣ ਦਿੰਦੇ ਸੀਗੇ?
ਅ ਸ਼ੁਰੂ ਤੋਂ ਹੀ ਮੈਂ ਕਾਲਜ ਤੋਂ ਹੀ ਆਪਣਾ ਡਰਾਮੇ ਸ਼ੁਰੂ ਕਰੇ ਤੇ ਕਾਲਜ 'ਚ ਮੈਂ ਪਹਿਲਾ ਜਿਹੜਾ ਡਰਾਮਾ ਸੀਗਾ ਮੇਰਾ ਆਪਦਾ ਲਿਖਿਆ ਹੋਇਆ ਸੀ ਔਰ ਅਸੀਂ ਫਸਟ ਆਏ ਸੀ।
ਜੀ,
ਅ, ਮੈਂ ਜਦ ਤੱਕ ਬੀਏ ਕਰੀ ਹੈ ਤਦ ਤੱਕ ਮੈਂ ਗੰਜੇ ਹੀ ਰਿਹਾ। ਉਹ ਗੰਜਿਆਂ ਦਾ ਡਰਾਮਾ ਸੀ, ਸੱਤ ਜਣੇ ਤੇ ਅਸੀਂ ਅਸੀਂ ਸੱਤ ਜਣੇ ਗੰਜੇ ਹੀ ਰਿਹਾ ਬੀਏ ਤੱਕ।
ਲਾਈਕ ਤਿੰਨ ਸਾਲ ਆਲਮੋਸਟ।
ਹਾਂ, ਤਿੰਨ ਸਾਲ ਅਸੀਂ।
ਅੱਛਾ,
ਮੈਨੂੰ ਲੱਗਦਾ ਵੀ ਜਿੱਥੇ ਵੀ ਉਹ ਨਾਟਕ ਲੈ ਕੇ ਜਾਂਦੇ ਸੀ, ਉਹ ਕਹਿੰਦੇ ਸੀ ਯਾਰ ਉਹ ਆ ਗਏ, ਗੰਜੇ ਆ ਗਏ।
ਹੂੰ, ਅੱਛਾ, ਕੀ ਬਾਤ ਹੈ। ਯਾਨੀ ਕਿ ਇੰਨਾ ਡੈਡੀਕੇਸ਼ਨ ਸੀਗਾ ਕਿ ਤੁਸੀਂ ਬਾਲ ਹੀ ਨਹੀਂ ਵਧਾਏ ਤਿੰਨ ਸਾਲ।
ਵਾਲ ਹੀ ਨਹੀਂ ਵਧਾਏ ਹੈਗੇ ਤਿੰਨ ਸਾਲ।
ਵਾਓ।
ਔਰ ਹਰ ਸਾਲ ਅਸੀਂ ਬੜੇ ਬੜੇ ਅਵਾਰਡ ਜਿੱਤ ਕੇ ਲਿਆਉਂਦੇ ਰਹੇ ਹਾਂ।
ਹੂੰ ਹੂੰ ਤੁਹਾਡੀ ਲਾਲੀ ਦਾ ਕੀ ਰਾਜ਼ ਹੈ, ਇਹ ਦੱਸੋ।
ਮੈਂ ਹੱਸਦਾ ਬਹੁਤ ਰਹਿੰਦਾ।
ਇਹ ਸੱਚੀ ਗੱਲ, ਸੇਮ here.
ਅੱਛਾ, ਹਾਂ ਹਾਂ
ਹਾਂ, ਬਹੁਤ। ਅਸੀਂ ਰੀਅਲੀ
ਮੈਂ ਵੀ ਬਹੁਤ।
ਹਾਂ,
ਸ਼ੂਟਿੰਗ ਦੇ ਉੱਤੇ ਵੀ ਸਾਡੇ 'ਚ ਬਚਪਨ ਆ। ਕਹਿੰਦੇ ਜਿਹਦੇ 'ਚ ਬਚਪਨ ਹੈ ਨਾ, ਉਹਦੇ ਤੇ ਕਦੇ ਬੁਢਾਪਾ ਨਹੀਂ ਆ ਸਕਦਾ।
ਹੂੰ, ਕੀ ਬਾਤ ਹੈ, ਕੀ ਬਾਤ।
ਬਸ ਮਸ਼- ਮਸ਼ਕਰੀਆਂ ਹਰ ਵਕਤ, ਵੱਡੇ ਤੋਂ ਵੱਡਾ ਦੁੱਖ ਇੱਧਰ ਦੀ ਪਾ ਕੇ ਇੱਧਰ ਦੀ ਕੱਢ ਦਿੰਦੇ ਹਾਂ, ਚੱਲ ਛੱਡ।
ਹੂੰ,
ਜਿੰਨਾ ਮਰਜੀ। ਹੁਣ ਵੀ ਤੁਹਾਨੂੰ ਪਤਾ ਆਪਣੇ ਸ਼ੂਟ ਤੇ ਮੈਂ ਕਿੰਨੀ ਬਿਮਾਰ ਸੀ ਉਦੋਂ, ਮੇਰੀ ਬੈਕ ਇੰਨੀ ਬਿਮਾਰ ਕਿ ਮੇਰੇ ਤੋਂ ਉੱਠ ਕੇ ਤੁਰਿਆ ਨਾ ਜਾਵੇ, ਪਰ ਅਸੀਂ ਇੰਨਾ ਕੁ ਫਨ ਕੀਤਾ ਤੇ ਸ਼ੂਟ ਕੀਤਾ।
ਹਾਂ ਹਾਂ, ਬਹੁਤ।
ਹੁਣ ਮੈਂ ਡਬਿੰਗ ਕਰਕੇ ਆਈ, ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਮੈਂ ਉੱਥੇ ਬਿਮਾਰ ਸੀ।
ਹਾਂ, ਜਮੀ ਨਹੀਂ ਲੱਗਦਾ।
ਇਹ ਮੈਨੂੰ ਮਤਲਬ ਮੰਜੇ ਤੇ ਪਈ ਨੂੰ ਇਹ ਚੁੱਕ ਕੇ ਇੱਧਰ ਕਰਦੇ ਸੀ, ਮੰਜਾ ਚੁੱਕ ਕੇ ਇੱਧਰ ਕਰਦੇ ਸੀ, ਪਰ ਮੈਂ ਸ਼ੂਟ ਕਰਦੀ ਸੀ, ਮੈਂ ਸਹੀ ਹੁੰਦੀ ਸੀ।
ਨਸ਼ਾ ਹੈ ਸਾਨੂੰ ਐਕਟਿੰਗ ਦਾ, ਅ, ਹੱਸਣ ਦਾ ਤੇ ਲੋਕਾਂ ਨੂੰ ਹਸਾਉਣ ਦਾ।
ਕੀ ਬਾਤ, ਕੀ ਬਾਤ
ਉਹ ਮੈਂ ਨਾ ਕਿਸੇ ਦਿਨ ਵੀਡੀਓ ਹੈਗੀ ਆ ਜਦੋਂ ਮੈਨੂੰ ਚੁੱਕ ਕੇ ਮੰਜੇ ਤੋਂ ਇੱਧਰ ਉੱਧਰ ਕਰਦੇ, ਮੈਂ ਪਾਉਣੀ ਆ ਉਹ।
ਹੂੰ
ਇਹਨੂੰ ਚੱਕ ਕੇ ਵੀ ਸੈੱਟ ਤੋਂ ਮੰਜੇ ਹੀ ਚੱਕ ਲਿਆ ਦੋ ਤਿੰਨ ਜਾਣਿਆਂ ਨੇ, ਕਹਿੰਦੀ ਮੈਂ ਤੋਂ ਉੱਠਿਆ ਨਹੀਂ ਜਾਂਦਾ ਵੀ ਬਿਮਾਰ ਆ।
ਮੰਜੇ
ਐਕਟਿੰਗ 'ਚ ਪਤਾ ਹੀ ਨਹੀਂ ਲੱਗਦਾ, ਚਿਹਰੇ ਤੇ ਕੁਝ ਨਹੀਂ ਪਤਾ ਨਹੀਂ, ਚਿਹਰੇ ਤੇ ਤਾਂ ਕੋਈ ਪਤਾ ਨਹੀਂ।
ਕੋਈ ਪਤਾ ਨਹੀਂ।
ਹੂੰ, ਕੀ ਬਾਤ ਹੈ।
ਹਾਂ
ਵੈਸੇ ਲਾਈਕ ਤੁਸੀਂ ਇੰਨੀ ਸਾਰੀ ਫਿਲਮਾਂ ਕਰਦੇ ਹੋ ਬੈਕ ਟੂ ਬੈਕ, ਹੈ ਨਾ, ਕੈਰੈਕਟਰਸ ਜਿਹੜੇ ਨੇ ਮੈਂ ਕਹਿੰਦਾ ਸਾਡੀ ਪੰਜਾਬੀ ਫਿਲਮਾਂ ਨੂੰ ਬਣਾਉਂਦੇ ਨੇ, ਹੈ ਨਾ, ਬਟ ਉਹਨਾਂ ਕੋਲ ਇਸ ਟਾਈਪ ਦਾ ਕੰਮ ਹੁੰਦਾ ਕਈ ਵਾਰੀ ਇੱਧਰ ਚੱਲ, ਕਦੀ ਇੱਦਾਂ ਹੋਇਆ ਕਿ ਤੁਸੀਂ ਇੱਕ ਫਿਲਮ ਦਾ ਡਾਇਲੋਗ ਕਿਤੇ ਹੋਰ ਬੋਲਤਾ?
ਹਾਂਜੀ, ਉਸੇ ਦੀ ਯਾਦ ਕਰਨੇ ਪੈਂਦੇ ਨੇ ਨਾ, ਉਸੇ ਦੀ ਬੋਲੇ ਜਾਂਦੇ ਨੇ।
ਨਹੀਂ, ਕਦੀ ਹੋਇਆ ਕਿ ਉਸ ਕੈਰੈਕਟਰ ਨੂੰ ਤੁਸੀਂ ਉਧਰ ਥੋੜਾ ਜਿਹਾ ਕਰਤਾ, ਕਦੀ ਹੋਇਆ ਇੱਦਾਂ?
ਨਹੀਂ, ਅੱਧਾ ਤਾਂ ਨਹੀਂ ਹੋਇਆ ਹਨਾ।
ਏਦਾਂ ਨਹੀਂ, ਜਿਵੇਂ ਹੁਣ ਅਸੀਂ ਆਹ ਰੌਲਾ ਬੇਸਮੈਂਟ ਦਾ ਹੀ ਫਿਲਮ ਕਰਦੇ ਸੀਗੇ, ਜਦੋਂ ਸਾਨੂੰ ਸਕ੍ਰਿਪਟ ਦਿੰਦੇ ਸੀ, ਮੈਂ ਤੇ ਗੁਰਚੇਤ ਬਾਈ ਅਸੀਂ ਦੋਨੇ ਬਹਿੰਦੇ ਸੀਗੇ, ਅਸੀਂ
ਹੂੰ
ਇੰਨੀ ਇੰਨੀ ਕੁ ਹੁੰਦੀ ਸੀ, ਐਡੀ
ਉਹਨੂੰ ਨਾ ਆਹ ਸਕ੍ਰਿਪਟ ਇੰਨੀ ਕੁ ਹੁੰਦਾ ਸੀ, ਅਸੀਂ ਐਡੀ ਸਕ੍ਰਿਪਟ ਬਣਾ ਦਿੰਦੇ ਬੈਠੇ ਬੈਠੇ। ਉਹ ਕਹਿੰਦਾ ਸੀ ਬਸ, ਉਹ ਕਹਿੰਦਾ ਸੀ ਬਸ
ਪੰਚ ਪਾ ਪਾ ਕੇ
ਕੀ ਬਾਤ ਹੈ,
ਕਰੋ, ਬਸ ਕਰੋ, ਹੁਣ ਤੁਸੀਂ ਹੀ ਖਾਣਾ ਸਾਰਾ।
ਬਸ ਕਰ।
ਕੀ ਬਾਤ ਹੈ। ਯਾਨੀ ਕਿ ਤੁਸੀਂ ਲਾਈਕ ਇਹ ਨਾ ਅ, ਮੈਂ ਭੱਲਾ ਜੀ ਦੇ ਨਾਲ ਦੇਖਿਆ ਹੋਇਆ, ਲੋਕ ਨਾ ਉਹਨਾਂ ਕੋਲ ਸੀਨ ਲੈ ਕੇ ਆਉਂਦੇ ਹੁੰਦੇ ਸੀਗੇ, ਭੱਲਾ ਜੀ ਨੇ ਉਹ ਸੀਨ ਨੂੰ ਨਾ ਐ ਐ ਐ ਐ ਉੱਦਾਂ ਕਰ ਦੇਣਾ।
ਹਾਂ,
ਉਹਨਾਂ ਨੇ ਮੈਂ ਲਾਈਵ ਕਰਦੇ ਹੋਏ ਦੇਖਿਆ ਹੈ। ਕਹਿੰਦੇ ਇਹ ਇੱਕ ਕਮੇਡੀਅਨ ਦੀ ਆਪਣੀ ਖੂਬੀ ਹੁੰਦੀ ਹੈ, ਕਹਿੰਦੇ ਜਨਰਲੀ ਕਿਉਂਕਿ ਬਹੁਤ ਵੱਡੇ ਵੱਡੇ ਕਮੇਡੀਅਨਸ ਕੋਲ ਲਿਖਿਆ ਹੁੰਦਾ ਤੇ ਕਈ ਕਮੇਡੀਅਨਸ ਉਹਨੂੰ ਬੁਣਦੇ ਨੇ, ਤੇ ਇਹ ਤੁਸੀਂ ਕਦੋਂ ਸ਼ੁਰੂ ਕੀਤਾ ਸੀ ਕਿ ਆਪਣੇ ਸੀਨ ਨੂੰ ਤੁਹਾਨੂੰ ਆਉਂਦਾ ਕੁਛ ਉਹਨੂੰ ਬੁਣ ਦਿੰਦੇ ਸੀਗੇ?
ਸ਼ੁਰੂ ਤੋਂ ਹੀ ਮੈਂ ਕਾਲਜ ਤੋਂ ਹੀ ਆਪਣਾ ਡਰਾਮੇ ਸ਼ੁਰੂ ਕਰੇ ਤੇ ਕਾਲਜ 'ਚ ਮੈਂ ਪਹਿਲਾ ਜਿਹੜਾ ਡਰਾਮਾ ਸੀਗਾ ਮੇਰਾ ਆਪਦਾ ਲਿਖਿਆ ਹੋਇਆ ਸੀ ਔਰ ਅਸੀਂ ਫਸਟ ਆਏ ਸੀ।
ਜੀ। ਹੂੰ
ਮੈਂ ਜਦ ਤੱਕ ਬੀ ਏ ਕਰੀ ਹੈ ਤਦ ਤੱਕ ਮੈਂ ਗੰਜੇ ਹੀ ਰਿਹਾ। ਉਹ ਗੰਜਿਆਂ ਦਾ ਡਰਾਮਾ ਸੀ, ਸੱਤ ਜਣੇ ਤੇ ਅਸੀਂ ਅਸੀਂ ਸੱਤ ਜਣੇ ਗੰਜੇ ਹੀ ਰਿਹਾ ਬੀ ਏ ਤੱਕ।
ਲਾਈਕ ਤਿੰਨ ਸਾਲ ਆਲਮੋਸਟ।
ਹਾਂ, ਤਿੰਨ ਸਾਲ ਅਸੀਂ।
ਅੱਛਾ।
ਮੈਨੂੰ ਲੱਗਦਾ ਵੀ ਜਿੱਥੇ ਵੀ ਉਹ ਨਾਟਕ ਲੈ ਕੇ ਜਾਂਦੇ ਸੀ, ਉਹ ਕਹਿੰਦੇ ਸੀ ਯਾਰ ਉਹ ਆ ਗਏ, ਗੰਜੇ ਆ ਗਏ।
ਹੂੰ ਅੱਛਾ, ਕੀ ਬਾਤ ਹੈ। ਯਾਨੀ ਕਿ ਇੰਨਾ ਡੈਡੀਕੇਸ਼ਨ ਸੀਗਾ ਕਿ ਤੁਸੀਂ ਬਾਲ ਹੀ ਨਹੀਂ ਵਧਾਏ ਤਿੰਨ ਸਾਲ।
ਵਾਲ ਹੀ ਨਹੀਂ ਵਧਾਏ ਹੈਗੇ ਤਿੰਨ ਸਾਲ, ਔਰ ਹਰ ਸਾਲ ਅਸੀਂ ਬੜੇ ਬੜੇ ਅਵਾਰਡ ਜਿੱਤ ਕੇ ਲਿਆਉਂਦੇ ਰਹੇ ਹਾਂ।
ਵਾਓ। ਹੂੰ।